ਇੱਕ ਤਸਵੀਰ ਦਿਖਾਈਏ ਜੋ ਦਿਲ ਨੂੰ ਸਕੂਨ ਦਿੰਦੀ ਹੈ ਤੇ ਪ੍ਰਾਊਡ ਵੀ ਫੀਲ ਕਰਾਉਂਦੀ ਹੈ। ਇੰਡੀਅਨ ਆਰਮੀ, ਜੀ ਹਾਂ, ਬਹੁਤ ਸਾਰੇ ਲੋਕਾਂ ਨੂੰ ਇੰਡੀਅਨ ਆਰਮੀ ਤੇ ਪ੍ਰਾਊਡ ਹੋਏਗਾ। ਇੰਡੀਅਨ ਆਰਮੀ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਬੇਹੱਦ ਖੂਬਸੂਰਤ ਤਸਵੀਰ ਪੋਸਟ ਕੀਤੀ ਹੈ, ਜੋ ਇਹ ਬਿਆਨ ਕਰਦੀ ਹੈ ਕਿ ਇੰਡੀਅਨ ਆਰਮੀ, ਜਿੱਥੇ ਸਾਰਾ ਕੁਝ ਚੱਲਣਾ ਬੰਦ ਹੋ ਜਾਂਦਾ ਹੈ, ਜਿੱਥੇ ਸਾਰੇ ਰਸਤੇ ਬੰਦ ਹੋ ਜਾਂਦੇ ਨੇ, ਉੱਥੇ ਇੰਡੀਅਨ ਆਰਮੀ ਆਉਂਦੀ ਹੈ। ਇੰਡੀਅਨ ਆਰਮੀ ਦਾ ਖੜਗਾ ਕੋਰ ਇਹ, ਹਾਲਾਂਕਿ ਇਹਨਾਂ ਨੇ ਨਹੀਂ ਦੱਸਿਆ ਕਿ ਕਿਸ ਇਲਾਕੇ ਤੋਂ ਰੈਸਕਿਊ ਕੀਤਾ ਗਿਆ ਹੈ, ਪਰ ਇੱਕ 15 ਦਿਨਾਂ ਦੇ ਬੱਚੇ ਨੂੰ ਦੂਰ ਦਰਾਡੇ ਦੇ ਇਲਾਕੇ ਤੋਂ ਰੈਸਕਿਊ ਕਰਕੇ ਉਸ ਦੀ ਮਾਤਾ ਦੇ ਨਾਲ ਤੇ ਉਹਦੇ ਪਰਿਵਾਰ ਦੇ ਨਾਲ ਇੰਡੀਅਨ ਆਰਮੀ ਵੈਸਟਰਨ ਕਮਾਂਡ ਦੀ ਖੜਗਾ ਕੋਰ ਲੈ ਕੇ ਆ ਰਹੀ ਹੈ। ਕਿਹਾ ਜਾ ਰਿਹਾ ਕਿ ਸੀ ਸੈਕਸ਼ਨ ਰਾਹੀਂ ਇਹ ਬੱਚਾ ਪੈਦਾ ਹੋਇਆ ਸੀ ਤੇ ਬੜੀ ਹੀ ਤਕਲੀਫ ਦੇ ਵਿੱਚ ਸੀ ਇਹ ਇਸ ਬੱਚੇ ਦੀ ਮਾਤਾ, ਤੇ ਇਸ ਬੱਚੇ ਨੂੰ ਬਚਾਇਆ ਗਿਆ, ਇਸ ਬੱਚੇ ਦੀ ਮਾਂ ਨੂੰ ਵੀ ਬਚਾਇਆ ਗਿਆ ਤੇ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਬਚਾਇਆ ਗਿਆ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਇੰਡੀਅਨ ਆਰਮੀ ਤੇ ਸਾਨੂੰ ਸਭ ਨੂੰ ਪ੍ਰਾਊਡ ਹੈ ਕਿ ਇੰਡੀਅਨ ਆਰਮੀ ਹਰ ਉਸ ਔਖੇ ਮਿਸ਼ਨ ਨੂੰ ਅੰਜਾਮ ਦਿੰਦੀ ਹੈ ਜੋ ਸਾਨੂੰ ਇੱਕ ਸਮੇਂ ਤੇ ਇੰਪੋਸੀਬਲ ਲੱਗਦਾ ਹੈ।